ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਨੇ ਤੁਹਾਡੇ? ਹੋਪ ਸਾਰੇ ਵਧੀਆ ਹੋਵੋਗੇ। ਤੇ ਦੁਬਾਰਾ ਵੀਕਐਂਡ ਆ ਗਿਆ ਵੀ ਤੇ ਮਾੜੇ ਮੋਟੇ ਹੁਣ ਕੰਮ ਕਾਜ ਨਿਬੇੜ ਕੇ ਹਟੇ ਸੀ। ਫਿਰ ਮੇਰੀ ਫਰੈਂਡ ਆ ਗਈ ਇੰਦਰਜੀਤ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਆ? ਮੈਂ ਆਈ ਸੀ ਦੀਦੀ ਹੁਣਾਂ ਨੂੰ ਮਿਲਣ ਤੇ ਬੈਠੇ ਹੁਣ ਚਾਹ ਪਾਣੀ ਪੀ ਰਹੇ ਆ। ਹਾਂਜੀ।
ਤਰਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ, ਸਾਰੇ ਠੀਕ ਹੈ?
ਹਾਂਜੀ, ਸਭ ਠੀਕ ਹੈ। ਤਨਵੀਰ ਸਾਡੀ ਠੀਕ ਹੈ?
ਹਾਂਜੀ।
ਤਨਵੀਰ ਵੀ ਆਈ ਸੀ ਘੁੰਮਣ। ਇਹਨੂੰ ਹੁੰਦਾ ਵੀ ਹਾਂ ਆਂਟੀ ਕੋਲ ਮਿਲ ਕੇ ਆਉਣਾ। ਮੈਂ ਕਿਹਾ ਚਲੋ ਜੇ ਮੌਸਮ ਤਾਂ ਹੁਣ ਸੋਹਣਾ ਹੋਈ, ਹਫ਼ਤਾ ਤਾਂ ਵਧੀਆ ਰਿਹਾ ਮੌਸਮ ਨਾ।
ਸਵੇਰ ਦੀ ਕਹਿੰਦੀ ਸੀ, ਮੰਮਾ ਆਂਟੀ ਦੇ ਕੋਲ ਕਦੋਂ ਜਾਣਾ, ਆਂਟੀ ਕੋਲ ਕਦੋਂ ਜਾਣਾ ਆ।
ਤਾਂ ਇਹ ਕਹਿੰਦਾ ਚਾਅ ਹੁੰਦਾ ਨਾ।
ਜੀ।
ਤੇ ਨਾ ਇੰਦਰਜੀਤ ਸਮਝੋ ਮੇਰੀ ਭੈਣ ਵੀ ਹੈ, ਮੇਰੀ ਸਹੇਲੀ ਵੀ ਹੈ, ਮੇਰੀ ਗੁਆਂਢਣ ਵੀ ਹੈ। ਤਾਂ ਅਸੀਂ ਇੱਕ ਦੂਜੇ ਦੇ ਆਉਂਦੇ ਜਾਂਦੇ ਰਹਿੰਦੇ ਹਾਂ ਜਦੋਂ ਵੀ ਲੋੜ ਹੁੰਦੀ ਹੈ। ਤੁਹਾਨੂੰ ਪਤਾ ਵੀ ਬਾਹਰਲੇ ਦੇਸ਼ਾਂ 'ਚ ਤਾਂ ਇਹੀ ਹੁੰਦਾ ਨਾ।
ਆਪਣੇ ਹੈ ਜੀ, ਭੈਣ ਭਰਾ ਆ।
ਤਾਂ ਹੀ ਕਹਿੰਦੀ ਵੀ ਆਂਢੀ ਗੁਆਂਢੀ ਭੈਣ ਭਰਾ ਜਿਹੜੇ ਨੇੜੇ ਆਪਣੇ।
ਆਪਣੇ, ਹਾਂਜੀ।
ਅਸੀਂ ਤਾਂ ਮਤਲਬ ਸਾਡਾ ਹੈਗਾ ਹਫ਼ਤੇ ਦੋ ਚਾਰ ਗੇੜੇ ਇੱਕ ਅੱਧੇ ਇੱਧਰ ਉੱਧਰ ਲੱਗੀ ਜਾਂਦੇ ਆਉਂਦੇ ਜਾਂਦੇ ਨਾ।
ਲੱਗੇ ਜਾਂਦੇ, ਹਾਂਜੀ।
ਤੈਨੂੰ ਵੀ ਤੇਰੀ ਸਾਈਕਲ ਵੀ ਦੇਖਣੀ ਜਿਹੜੀ ਲਿਆਂਦੀ ਹੈ ਤੈਂ।
ਯਾ, ਬਾਹਰ ਖੜੀ ਆ।
ਹਾਂ, ਚੱਲ ਉਹਦਾ ਬਾਅਦ ਚ ਗੇੜਾ ਦੇਖਦੇ ਹਾਂ ਆਪਾਂ। ਤੈਨੂੰ ਨਾਲ ਤੇਰੀ ਸਾਈਕਲ ਦੇਖੇ, ਨਾਲ ਤੈਨੂੰ ਬੱਤਖਾਂ ਦਿਖਾਉਣਾ, ਲੈ ਕੇ ਆਇਆ ਮੈਂ ਕੱਲ।
ਓਕੇ।
ਹਾਂ, ਬੱਤਖਾਂ ਨੂੰ ਪਤਾ ਕੀ ਕਹਿੰਦੇ ਆ ਇੰਗਲਿਸ਼ ਚ?
ਯੈਸ, ਬੱਤਖਾਂ ਨੂੰ ਕਹਿੰਦੇ ਹੁੰਦੇ ਡਕਸ।
ਡਕਸ।
ਤੇ ਸਾਡੀ ਇੱਕ ਤਨਵੀਰ ਦੀ ਸਿਫਤ ਹੈ, ਦੇਖ ਲਓ, ਨਾਲੇ ਸਮਝੋ ਇੱਧਰ ਹੀ ਬੋਰਨ ਹੋਈ ਵੀ ਆ, ਪਰ ਇੰਨੀ ਸੋਹਣੀ ਪੰਜਾਬੀ ਬੋਲਦੀ ਹੈ ਨਾ ਇਹ।
ਹਾਂ, ਪੰਜਾਬੀ ਐਨ ਪੂਰੀ ਪਿਓਰ ਪੰਜਾਬੀ ਬੋਲਦੀ ਆ।
ਹਾਂਜੀ।
ਤਾਂ ਇਹ ਕਹਿੰਦੇ
ਪੰਜਾਬੀ ਅਸੀਂ ਘਰ ਚ ਪੰਜਾਬੀ ਫਿਰ ਜ਼ਿਆਦਾ ਜਿੱਦਾਂ ਬੋਲੀ ਦੀ ਆ, ਇੰਗਲਿਸ਼ ਤਾਂ ਆਪੇ ਹੀ ਸਕੂਲ ਬਥੇਰਾ ਬੋਲ ਲੈਂਦੇ ਆ। ਹਾਂਜੀ।
ਤੈਨੂੰ ਚਾਹੇ ਤੈਨੂੰ ਬੱਤਖਾਂ ਦਿਖਾਵਾਂ ਪੁੱਤ?
ਹਾਂਜੀ।
ਦੇਖ ਤਾਂ ਕਿੰਨੀ ਸੋਹਣੀ ਆ।
ਯਾ।
ਸੋਹਣੀ ਲੱਗੀਆਂ?
ਯਾ, ਇੱਧਰ ਆਹ ਇੱਧਰ ਨੂੰ ਕਰ ਲਿਆ।
ਹਾਂ।
ਆ ਫਲਾਵਰਸ ਵੀ।
ਆਹ ਤਾਂ ਨਾਲੇ ਸਾਹੇ ਆ, ਸਾਹਿਆਂ ਨੂੰ ਕੀ ਕਹਿੰਦੇ ਆ?
ਰੈਬਿਟਸ।
ਇਹ ਵੀ ਆ ਆਪਣੇ ਕੋਲ ਨਾ।
ਯਾ, ਆ ਫੁੱਲ ਤੁਸੀਂ ਕੱਲ੍ਹ ਲਿਆਂਦੇ ਇੱਕ?
ਹਾਂ, ਇਹ ਵੀ ਲਿਆ ਕੇ ਲਾਇਆ ਪੁੱਤ।
ਸੋਹਣੇ।
ਹਾਂ।
Pink, red, red, white, different colours.
ਤੇ ਹੋਰ ਲਿਆ ਕੇ ਲਾਵਾਂਗੇ ਹਲੇ ਹੁਣ, ਹੈ ਨਾ?
ਓਕੇ।
ਹਾਂ, ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਹੁਣ, ਫੁੱਲ ਹੋਣਗੇ ਚੰਗੇ ਐਨ। ਆ ਥੋੜ੍ਹੇ ਜਿਹੇ ਲਾਤੇ, ਥੋੜ੍ਹੇ ਜਿਹੇ ਲਾ ਦਾਂਗੇ। ਤੇ ਚਲੋ ਆਪਾਂ ਬੱਤਖਾਂ ਵੀ ਦਿਖਾਤੀਆਂ ਤੇ ਤਨਵੀਰ ਨੂੰ, ਹੈ ਨਾ? ਕਿੱਥੋਂ ਲੈ ਕੇ ਆਈ ਪੁੱਤ ਸਾਈਕਲ ਹੀ?
ਮੈਨੂੰ ਕ੍ਰਿਸਮਸ ਲਈ ਮਿਲੀ ਸੀਗੀ।
ਅੱਛਾ, ਬੈਟਰੀ ਵਾਲੀ ਆ, ਹੈਂ?
ਯਾ, ਇਲੈਕਟ੍ਰਿਕ ਆ।
ਚਲਾ ਤਾ ਪੁੱਤ ਫਿਰ। ਉਧਰ ਤੇ ਲਿਆ ਘੁਮਾ ਕੇ ਪਰੇ, ਉਹ ਉੱਥੇ ਤੋਂ। ਲਿਆ, ਮੋੜ ਲਿਆਓ, ਮੋੜ ਲਿਆ। ਤਾਂ ਭੱਜਦੀ ਬਹੁਤ ਆ।
ਚੰਗੀ ਭੱਜਦੀ ਆ। ਹੈਂ ਜੀ? ਹਾਂ, ਚਾਰਜਿੰਗ ਹੁੰਦੀ ਆ। ਲਿਆਓ, ਮੋੜ ਲਿਆਓ।
ਫਾਸਟ ਹੋਣਾ ਜੋ ਫਿਰ ਜੋ ਤੁਸੀਂ ਐਂਡ ਆਫ the road ਆ ਸਕਦੇ ਆ।
ਪਰ ਇਹਦੇ ਨਾਲ ਇੰਨਾ ਕੁ ਜ਼ੋਰ ਘੱਟ ਲੱਗਦਾ ਹੈ ਨਾ। ਪਰ ਤੈਨੂੰ ਤਾਂ ਫਿਰ ਵੀ ਸਾਹ ਚੜ੍ਹ ਗਿਆ ਹੈਂ।
ਉਂਗਲੀ ਦਾ ਜ਼ੋਰ ਜ਼ਿਆਦਾ ਲੱਗਦਾ।
ਆਹ ਬਟਨ ਦੱਬਣਾ ਪੈਂਦਾ ਇਹਦਾ, ਹਾਰਟ ਦਾ ਬਟਨ ਲੱਗਿਆ ਹੋਇਆ ਇਹਨੂੰ, ਹੈ ਨਾ? ਹਾਂ।
ਇੱਧਰ ਚਾਰਜਿੰਗ ਆ।
ਇਹ ਚਾਰਜਿੰਗ, ਘਰੇ ਜਾ ਕੇ ਚਾਰਜਿੰਗ ਲਾ ਦਿੰਦੀ ਇਹਨੂੰ, ਹੈਂ। ਪਰ ਰੋਡ ਪਰ ਥੋੜ੍ਹੀ ਬਚ ਕੇ ਚਲਾਉਣੀ ਹੈ, ਹੈ ਨਾ?
ਯਾ।
ਜਿਵੇਂ ਆਏਂ ਨਹੀਂ।
ਲੈਂਦੀ ਚਾਰਜ ਹੋਣ ਨੂੰ, ਲਾਈਕ, I don't know, 3, 2 ਘੰਟੇ ਲੱਗਦਾ ਆ।
ਹਾਂ। ਠੀਕ ਹੈ, ਠੀਕ ਹੈ। ਸਕੂਲ ਵੀ ਲੈ ਕੇ ਜਾਂਦੀ ਹੁੰਦੀ ਆ?
ਸਕੂਲੇ, ਲਾਈਕ, ਵਿੰਟਰ 'ਚ ਮੈਂ ਤੁਰ ਕੇ ਆਉਣਾ, ਹੁਣ ਮੈਂ, ਲਾਈਕ, ਬਾਈ ਨਾਓ ਮੈਂ ਆਹ ਲੈ ਕੇ ਜਾਣਾ ਜਾਂ ਨਾਰਮਲ ਸਕੂਟਰ ਤੇ ਜਾਣਾ ਪੈਡ ਵਾਲੇ ਨਾਲ। ਸਿੰਸ ਆ, ਲਾਈਕ, ਫਿਰ ਇਹਦੀ ਬੈਟਰੀ ਡੈਡ ਹੋ ਜਾਂਦੀ, ਸਿੰਸ ਅ ਲੌਂਗ ਵੇ ਆ ਸਕੂਲ ਨੂੰ, ਸੋ ਇਹਦੀ ਬੈਟਰੀ ਨਾ ਡੈਡ ਹੋ ਜਾਵੇ।
ਹਾਂ, ਤਾਂ ਨਹੀਂ ਲੈ ਕੇ ਜਾਂਦੀ ਹੈਗੀ।
Yeah, that's why ਮੈਂ ਨਾਰਮਲੀ ਦੂਜਾ ਲੈ ਕੇ ਜਾਂਦਾ, ਸਿੰਸ ਉਹ ਚਾਰਜ ਨਹੀਂ ਹੁੰਦਾ ਤੇ ਇਹ ਚਾਰਜ ਹੋਣ ਵਾਲਾ ਆ।
ਇਹ ਦੂਸਰਾ ਲੈ ਜਾਂਦੀ ਚਲਾਉਣ ਵਾਲਾ ਹੈ ਨਾ, ਪੈਡਲ ਵਾਲਾ।
ਪੈਡ ਵਾਲਾ।
ਠੀਕ ਹੈ, ਠੀਕ ਹੈ।
ਇਹਦੀ ਬ੍ਰੇਕ ਵਾਲੀ ਗੱਡੀ ਆ, ਸਿੰਸ ਤੁਸੀਂ ਫਾਸਟ ਜਾਂਦੇ, ਇਹਨੇ ਉਦੋਂ ਹੀ ਸਟਾਪ ਹੋ ਜਾਣਾ।
ਜੀ ਹਾਂ, ਅੱਛਾ, ਉਹ ਬ੍ਰੇਕ ਲੱਗੀ ਹੋਈ ਹੈ ਪੈਰ ਨਾਲ ਦੱਬਣ ਵਾਲੀ।
ਜਿਹੜੀ ਦੂਜੇ ਹੁੰਦੇ ਲਾਈਕ ਪੈਰ ਵਾਲੇ, ਉਹਨਾਂ ਨੇ 3 ਸਕਿੰਟ ਲੈਣੇ ਆ। ਹਾਂ। ਸਿੰਸ ਤੁਹਾਨੂੰ ਪਤਾ ਵੀ ਲਾਈਕ ਇਹ ਇਲੈਕਟ੍ਰਿਕ ਨੇ, ਜਿਹਨੇ ਜਸਟ ਭੱਜ ਜਾਣਾ straight away. And because ਆ ਇਲੈਕਟ੍ਰਿਕ ਹੈ, ਇਹਨੂੰ ਉਦੋਂ ਹੀ ਰੁਕਣਾ ਪੈਂਦਾ ਆ।
ਹਾਂ।
ਬਾਕੀ ਸੱਚ ਤੁਸੀਂ ਉਹ ਕਰਨ ਦੀ ਗੱਡੀ ਦਾ ਵੀ ਕੰਮ ਕਰਨਾ ਸੀਗਾ।
ਗੱਡੀ ਦਾ ਗੁਰੂ ਮੈਨੂੰ ਜਾਣਾ ਪੈਣਾ, ਸਮਾਨ ਫੜ ਕੇ ਲਿਆਉਣਾ ਪਹਿਲਾਂ, ਪੈਡ, ਹਾਂ।
ਜਾਣਾ ਪੈਣਾ ਨਾ।
ਬ੍ਰੇਕ ਪੈਡ ਹੋ ਗਏ। ਬ੍ਰੇਕ ਪੈਡ ਫੜ ਕੇ ਲਿਆਉਣੇ ਆ ਤੇ ਬ੍ਰੇਕ ਪੈਡ ਦੇ ਨਾਲ ਇੱਕ ਉਹ ਸਟੀਅਰਿੰਗ ਦੀਆਂ ਗੋਲੀਆਂ ਢਿੱਲੀਆਂ ਹੋਈਆਂ ਹੋਈਆਂ, ਉਹ ਫੜ ਕੇ ਲਿਆਉਣੀਆਂ।
ਠੀਕ ਹੈ।
ਉਹ ਲਿਆ ਕੇ ਪਾ ਦੇਵਾਂ ਅੱਜ ਫਿਰ, ਹੈ ਨਾ?
ਹਾਂ, ਹਾਂ, ਕਿਉਂਕਿ ਉਹ ਕਾਫੀ ਆਵਾਜ਼ ਜਿਹੀ ਆਉਂਦੀ ਹੈ।
ਬ੍ਰੇਕਾਂ ਦੀ ਆਵਾਜ਼ ਆਉਂਦੀ ਹੈ ਗੱਡੀ ਦੇ। ਚੱਲ ਅੱਜ ਨਾਲੇ ਦਿਨ ਵੀ ਸੋਹਣਾ ਆ ਤੇ ਨਾਲੇ ਆਪਾਂ ਉਹ ਗੱਡੀ ਰਿਪੇਅਰ ਕਰ ਦਿੰਦੇ ਹਾਂ ਮਾੜੀ ਮੋਟੀ ਜਿਹੀ।
ਤੁਸੀਂ ਰਿਪੇਅਰ ਵਗੈਰਾ ਕਰੋ। ਦੁਪਹਿਰ ਨੂੰ ਅੱਜ ਨਮਕੀਨ ਚੌਲ ਬਣਾ ਲਾ।
ਹਾਂ, ਚੌਲ ਬਣਾ ਲਓ, ਚਲੋ।
ਹਲਕਾ ਹੋ ਜਾਊਗਾ।
ਦਹੀਂ ਚੌਲ ਹੋ ਜਾਣਗੇ, ਹਾਂ ਜੀ, ਹਾਂ।
ਤੈਨੂੰ ਦਹੀਂ ਚੌਲ ਖਾਵਾਂਗੇ ਅੱਜ।
ਹਾਂ, ਚਲੋ।
ਤਨਵੀਰ ਖਾਓਗੇ ਚੌਲ? ਹਾਂ, ਠੀਕ ਹੈ, ਤਨਵੀਰ ਵੀ ਚੌਲ ਖਿਲਾ ਕੇ ਭੇਜਾਂਗੇ ਆਪਾਂ, ਠੀਕ ਹੈ।
ਚਲੋ ਫਿਰ ਲਿਆਓ ਸਮਾਨ ਜਾ ਕੇ ਨਾ ਤੁਸੀਂ।
ਚਲੋ ਠੀਕ ਹੈ, ਫਿਰ ਮੈਂ ਤੇ ਜਾਇਆ ਮੈਂ ਸਮਾਨ ਲੈਣਾ।
ਹਾਂ, ਜਾ ਕੇ ਤੁਸੀਂ ਜਾਓ।
ਤੇ ਆ ਕੇ ਕਰਦੇ ਹਾਂ ਸ਼ੁਰੂ ਰਿਪੇਅਰ।
ਠੀਕ ਹੈ, ਠੀਕ ਹੈ।
ਅੱਜ ਲੱਗੇ ਹੋਏ ਆ ਕਰਨ ਦੀ ਗੱਡੀ ਦਾ ਕੰਮ ਕਰਨ। ਪਹਿਲਾਂ ਇਹਦੇ ਪਿਛਲੇ ਬ੍ਰੇਕ ਪੈਡ ਆਵਾਜ਼ ਕਰਦੇ ਸੀਗੇ, ਬ੍ਰੇਕ ਪੈਡ ਆਪਾਂ ਪਾਤੇ, ਜਮੀ ਖਤਮ ਹੀ ਹੋ ਗਏ ਤੇ ਇਹਦਾ ਆਹ ਦੇਖੋ ਪੱਤੀ ਓ ਰਹਿ ਗਈ ਸੀਗੀ, ਜਮਾਂ ਹੀ ਜਮਾਂ ਹੀ ਪੱਤੀ ਓ ਰਹਿ ਗਈ ਸੀ। ਮੈਂ ਅੱਜ ਲੈ ਕੇ ਗਿਆ ਆ ਤੇ ਇਹ ਗੱਡੀ ਆਵਾਜ਼ ਕਰੇ ਬ੍ਰੇਕਾਂ ਦੀ। ਮੈਂ ਕਿਹਾ ਪਤਾ ਨਹੀਂ ਕੀ ਚੱਕਰ, ਜਦੇ ਪੈਡ ਫੜ ਲਿਆ ਤੇ ਚਲੋ ਫਿਰ ਇੱਕ ਆਹ ਸਟੀਅਰਿੰਗ ਦੀ ਜਿਹੜੀ ਆਹ ਹੁੰਦੀ ਹੈ ਨਾ ਗੋਲੀ, ਇਹਦੇ ਵਿੱਚ ਢਿੱਲ ਪਈ ਹੋਈ ਸੀ ਖਾਸੀ, ਟਾਇਰ ਐਂ ਕਰਦਾ ਸੀਗਾ।
ਤਾਂ ਹੀ ਉਹ ਕੜਿਕ ਕੜਿਕ ਕਰਦਾ ਸੀ।
ਜੇ ਟਾਇਰ ਐਂ ਕਰਦਾ ਨਾ, ਵਿੱਚ ਇਹਦੇ ਕੋਈ ਨਾ ਕੋਈ ਆਹ ਇਹਨਾਂ 'ਚ ਚੀਜ਼ ਚੇਂਜ ਹੋਣੀ ਹੁੰਦੀ ਹੈ। ਫਿਰ ਮੈਂ ਕੱਲ੍ਹ ਦੇਖਿਆ ਜੈਕ ਲਾ ਕੇ ਤੇ ਆਹ ਗੋਲ ਆਹ ਪੈਣ ਵਾਲਾ ਸੀਗਾ, ਫਿਰ ਇਹ ਲਿਆਂਦੇ ਨਵੇਂ ਦੋਵੇਂ ਪਾਸੇ ਦੇ, ਔਰ ਰਾਈਟ ਹੈਂਡ ਸਾਈਡ ਦਾ ਜਾਂ ਲੈਫਟ ਹੈਂਡ ਸਾਈਡ ਦਾ। ਹੁਣ ਆਪਾਂ ਇਹ ਚੇਂਜ ਕਰ ਦੇਣਾ। ਆਹ ਕਰਤਾ। ਚਲੋ ਅੱਜ ਸੈਟਰਡੇ ਸੀਗਾ।
ਸਹੀ ਗੱਲ ਹੈ, ਤਾਂ ਹੀ
ਮਿਸਤਰੀ ਦਾ ਕੰਮ ਆਪਾਂ ਘਰੇ ਕਰਤਾ, ਚਲੋ ਜਿੰਨਾ ਹੋਇਆ।
ਹਾਂਜੀ, ਤਾਂ ਹੀ ਕਹਿੰਦੇ ਜਿੰਨਾ ਹੀ
ਮਗਰਲੇ ਪੈਡ ਤਾਂ ਖਤਮ ਹੋਏ ਹੋਏ ਤੇ ਜਮਾਂ ਹੀ, ਤੇ ਹੁਣ ਬਸ ਆਹ ਪੈ ਜਾਣੇ ਦੋਏ, ਲਿਆਂਦੇ ਆਪਾਂ ਜਾ ਕੇ ਯੂਰੋ ਪਾਰਟ ਤੋਂ ਫੜ ਲਿਆਂਦੇ।
ਵਧੀਆ।
ਆਹ ਨਾਲੇ
ਛੋਟੇ ਮੋਟੇ ਕੰਮ ਹੋ ਗਏ ਨੇ।
ਕਰਨ ਲੱਗਿਆ ਹੋਇਆ ਗੱਡੀ ਆਪਣੀ ਸਾਫ਼ ਕਰਨ, ਉਹਨੂੰ ਦਿਖਾ ਦੇ ਕਰਨ ਵੀ ਉੱਧਰ ਲੱਗਿਆ ਹੋਇਆ। ਉਹ ਕਹਿੰਦਾ ਮੈਂ ਜਿਹੜੀ ਗੱਡੀ ਤੇ ਸਾਫ਼ ਕਰਨੀ ਆ ਆਪਣੀ।
ਫਿਰ ਵਧੀਆ, ਦੋਨੇ ਕੰਮ ਇੱਕੋ ਨਾਲ ਇਕੱਠੇ ਹੋ ਜਾਣਗੇ।
ਹਾਂ, ਤੇ ਹੁਣ ਆਪਾਂ ਆਹ ਕੱਸ ਕੇ ਦੂਸਰੇ ਪੈਰ ਜੈਕ ਲਾ ਕੇ ਉਹ ਕਰ ਦੇਣਾ।
ਹਾਂਜੀ ਕਰਨ ਸਿੰਘ, ਤੂੰ ਕੀ ਲੱਗਿਆ ਹੋਇਆ ਕਰਨ? ਕਿੰਨੀ ਕੁ ਰਹਿ ਗਈ ਤੇਰੀ ਗੱਡੀ ਸਾਫ਼ ਕਰਨ? ਮਾਸੀ ਹੁਣੀ ਵੀ ਪਹੁੰਚਣ ਵਾਲੇ ਨੇ, ਕਹਿੰਦੇ ਬਸ 15 ਮਿੰਟ ਚ ਪਹੁੰਚੇ ਨਾ। ਵਿੱਚ ਗੱਡੀ ਦੇ ਕੰਮ ਹੋ ਰਹੇ ਨੇ, ਵਿੱਚ ਰਿਸ਼ਤੇਦਾਰਾਂ ਦੇ ਆਉਣ ਦੀ ਤਿਆਰੀ ਹੋ ਰਹੀ ਹੈ। ਬਿਜ਼ੀ ਡੇ ਨਾ, ਤਾਂ ਕਹਿੰਦੇ ਬਿਜ਼ੀ ਡੇ। ਇੱਕ ਪਾਸੇ ਗੱਡੀ ਕਰਤੀ ਆ ਡਨ, ਹੁਣ ਸਟਾਰਟ ਕਰਤਾ ਦੂਜੀ ਸਾਈਡ ਤੋਂ। Bhangu ਸਾਹਿਬ ਦਾ ਲੱਗਿਆ ਹੋਇਆ ਪੂਰਾ ਜ਼ੋਰ। ਤੇ ਉਧਰ ਅੱਜ Bhangu ਸਾਹਿਬ ਦੇ ਸਾਢੂ ਨੇ ਵੀ ਆਉਣਾ ਹੈ, ਤਾਂ ਉਹ ਕਹਿੰਦੇ ਅਸੀਂ 15 ਮਿੰਟ ਚ ਆਏ। ਤੇ
ਇੱਕ ਟਾਇਰ ਕਰਤਾ ਡਨ ਮੂਹਰਲਾ, ਉਹ ਰੜ ਪਾਤੀ ਤੇ ਬ੍ਰੇਕ ਪਾਤੇ। ਤੇ ਹੁਣ ਮੈਂ ਕਿਹਾ ਚੱਲ ਆਹ ਟਾਇਰ ਤੇ ਹੀ ਪਾਏ ਦਿੰਨਾ।
ਨਹੀਂ, ਵਧੀਆ, ਹੁਣ ਲੱਗੇ ਹੋਏ ਹੋ।
ਹਾਂ।
ਚਲੋ ਫਿਰ ਮੈਂ ਵੀ ਦੇਖਾਂ ਧਰਾਂ ਚਾਹ ਨਾ। ਉਹ ਕਹਿੰਦੇ ਸੀ ਚਾਹ ਧਰ ਲਓ, ਅਸੀਂ ਆ ਗਏ।
ਮਾੜੇ ਮੋਟੇ ਮਿਸਤਰੀ ਤਾਂ ਹੈਗੇ ਹੀ ਆਪਾਂ।
ਮੈਨੂੰ ਲੱਗਦਾ ਤੁਸੀਂ ਚੰਗੇ ਮਿਸਤਰੀ ਹੋ।
ਗੱਡੀ ਦਾ ਆਇਲ ਚੇਂਜ ਕਰ ਦਿੰਦੇ ਆ, ਪੈਡ ਬਦਲ ਦਿੰਦੇ ਆ।
ਛੋਟੇ ਮੋਟੇ ਕੰਮ ਕਰ ਲਈਦੇ ਆ।
ਹਾਂ, ਗੱਡੀ ਦਾ ਜਿਵੇਂ ਮਾੜੀ ਮੋਟੀ ਗੱਲ ਤੋਂ ਮਿਸਤਰੀ ਕੋਲ ਜਾਣ ਦੀ ਲੋੜ ਨਹੀਂ ਗੱਡੀ ਨੂੰ।
ਚਲੋ ਵਧੀਆ।
ਚਲੋ ਠੀਕ ਆ, ਫਿਰ ਮੈਂ ਵੀ ਜਾ ਕੇ ਚਾਹ ਬਣਾਵਾਂ ਅੰਦਰ।
ਇੱਕ ਪਤਾ ਛੋਟੀ ਜਿਹੀ ਗੱਲ ਦਾ ਧਿਆਨ ਰੱਖੇ, ਜਦ ਵੀ ਟਾਇਰ ਖੋਲ੍ਹਣਾ ਗੱਡੀ ਦਾ, ਕੋਈ ਕੰਮ ਕਰਨਾ ਆ, ਟਾਇਰ ਹਮੇਸ਼ਾ ਇੱਦਾਂ ਲਾਓ ਸੇਫਟੀ ਵਾਸਤੇ। ਕਦੇ ਵੀ ਜ਼ਿੰਦਗੀ 'ਚ ਕਦੇ ਘਰੇ ਗੱਡੀ ਖੋਲ੍ਹਣੀ ਆ ਤੇ ਜੈਕ ਦਾ ਪਤਾ ਨਹੀਂ ਹੁੰਦਾ ਕੁਛ ਵੀ। ਇਹਦੇ ਨਾਲ ਕਿਆ ਹੁੰਦਾ, ਬੰਦੇ ਦੀ ਸੇਫਟੀ ਰਹਿੰਦੀ ਆ। ਟਾਇਰ ਲਾਜ਼ਮੀ ਥੱਲੇ ਲਾ ਦਿਓ, ਜਿਹੜਾ ਖੋਲ੍ਹਿਆ ਉਹੀ ਲਾ ਦਿਓ ਬਸ। ਉਹਦੇ ਨਾਲ ਹੋ ਸਕਦਾ ਜੈਕ ਕਿਤੇ ਪ੍ਰੋਬਲਮ ਦੇ ਗਿਆ, ਦਬ ਗਿਆ ਜਾਂ ਖਰਾਬ ਹੋ ਕੇ ਹੇਠ ਉਤਰ ਗਿਆ। ਪ੍ਰੈਸ਼ਰ ਵਾਲੇ ਜੈਕ ਤਾਂ ਲੀਕ ਵੀ ਕਰ ਜਾਂਦੇ ਆ ਕਈ ਵਾਰ, ਉਹ ਤਾਂ ਜ਼ਿਆਦਾ ਡੇਂਜਰ ਆ ਫਿਰ। ਯਾਨੀ ਜੇ ਇਹ ਆਪਾਂ ਲਾਉਂਦੇ ਆ ਤਾਂ ਵੀ ਆਪਾਂ ਨੂੰ ਟਾਇਰ ਹਮੇਸ਼ਾ ਹੇਠ ਲਾਉਣਾ ਚਾਹੀਦਾ ਬਸ। ਇਹ ਚੀਜ਼ ਦਾ ਹਰੇਕ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਹੈ। ਚਲੋ ਹੁਣ ਆਪਾਂ ਦੇਖਦੇ ਹਾਂ ਇਹਦੀ ਜਿਹੜੀ ਰਾਡ ਆ, ਆਹ ਰਾਡ ਆ ਜਿਹੜੀ, ਇਹ ਬਦਲਣੀ ਹੈ ਇਹਦੀ। ਇਹ ਆਹ ਗੋਲੀ ਹੁੰਦੀ ਆ, ਆਹ ਗੋਲੀ, ਇਹ ਛੋਟਾ ਜਿਹਾ ਆਪਾਂ ਪੀਸ ਇਹ ਬਦਲ ਹੋ ਜਾਂਦਾ ਇਹਦਾ। ਇਹ ਬਦਲਣਾ ਹੈ ਆਪਾਂ ਹੁਣ ਇਹਦਾ। ਪੈਡ ਤਾਂ ਇਹਦੇ ਚੰਗੇ ਖੜ੍ਹੇ ਆ, ਹਾਂ, ਪੈਡ ਬਥੇਰੇ ਖੜ੍ਹੇ ਆ ਇਹਦੇ, ਮਗਰਲੇ ਪੈਡ ਪਾਤੇ। ਆਹ ਪਹਿਲਾਂ ਨਵੀਂ ਪਈ ਹੋਈ ਆ ਮੈਨੂੰ ਆਰਮ ਇਹਦੀ ਆਹ। ਚਲੋ ਹੁਣ ਰਹਿ ਗਈ ਆਪਣੀ ਆਹ ਸਟੀਅਰਿੰਗ ਵਾਲੀ, ਚਲੋ ਇਹ ਬਦਲਾਉਂਦੇ ਹਾਂ ਹੁਣ। ਅਸਲ 'ਚ ਪਤਾ ਕੀ ਚੱਕਰ ਹੋਇਆ, ਜਿਹੜੀ ਇਹ ਆ ਮੈਂ ਚੈੱਕ ਕਰ ਲਈ ਗੋਲੀ ਆਹ, ਇਹ ਗੋਲੀ ਵਿੱਚ ਢਿੱਲ ਹੈ ਨਹੀਂ ਬਿਲਕੁਲ ਵੀ। ਸਟੀਅਰਿੰਗ ਮੋੜ ਕੇ ਦੇਖ ਲਿਆ ਗੱਡੀ ਦਾ। ਹੁਣ ਦੇਖੋ ਜਿਵੇਂ ਆਹ ਸੀਗੀ, ਇਹ ਬਹੁਤ ਜ਼ਿਆਦਾ ਹਿਲਦੀ ਹੈ ਵਿੱਚ ਤੇ, ਜਿਵੇਂ ਟਾਇਰ ਨੂੰ ਵੀ ਚੰਗਾ ਪਤਾ ਲੱਗਦਾ ਸੀ, ਇਕੱਲਾ ਹੀ ਟਾਇਰ ਹਿਲਦਾ ਸੀਗਾ ਜੇ ਹਿਲਾਉਂਦੇ ਤੇ। ਵੈਸੇ ਇਹਨੂੰ ਸ਼ਾਇਦ ਨਾ ਬਦਲਣ ਦੀ ਲੋੜ ਪਵੇ, ਪਰ ਲਿਆਂਦੀ ਹੋਈ ਆ ਮੈਂ ਹੁਣ, ਇਹ ਆਪਾਂ ਫਿਰ ਪਾਏ ਦਿੰਦੇ ਆ। ਵੈਸੇ ਸਰ ਵੀ ਸਕਦਾ ਤਾ ਇਹ ਜੇ ਨਾ ਪਾਈਏ ਆਪਾਂ, ਫਿਰ ਸਹੀ ਆ। ਪਰਲੀ ਜ਼ਿਆਦਾ ਢਿੱਲੀ ਸੀਗੀ, ਉਹ ਬਦਲਾਤੀ ਆਪਾਂ। ਚੱਲ ਮੈਨੂੰ ਹੁਣ ਆਏਂ ਵੀ ਲੱਗੇ ਹੋਏ ਆ, ਚੱਲ ਵੀ ਦੋਹੇ ਪਾਸੇ ਦੀ ਇਕੱਠੀ ਬਦਲਾ ਹੋ ਗਈ ਤਾਂ ਵਧੀਆ ਗੱਲ ਆ। ਫਿਰ ਐਂ ਰਹਿੰਦਾ ਵੀ ਦੋਹੇ ਨਵੀਆਂ ਪਾਈਆਂ ਹੋਈਆਂ। ਚੱਲ ਬਾਕੀ ਠੀਕ ਆ, ਡਿਸਕਾਂ ਨਵੀਆਂ ਪਈਆਂ ਹੋਈਆਂ ਪਹਿਲਾਂ ਗੱਡੀ ਦੀਆਂ, 6 ਕੁ ਮਹੀਨੇ ਪਹਿਲਾਂ ਪਾਏ, ਜਦ ਹੀ ਪੈਡ ਪਏ ਹੋਏ ਆ ਇਹਦੇ, ਪਿੱਛੇ ਵਾਲੇ ਪੈਡ ਅੱਜ ਪਾਤੇ। ਤਾਂ ਆਹ ਤੁਹਾਨੂੰ ਦੱਸਿਆ ਸੀਗਾ ਵੀ ਆਹ ਪਹਿਲਾਂ ਹੀ ਨਵੀਆਂ ਪਈਆਂ ਹੋਈਆਂ, ਜਾਂ ਪਿੱਛੇ ਜੇ ਪਾਸਿੰਗ ਹੋਈ ਆ ਨਾ, ਇਹ ਪਹਿਲਾਂ ਪਈਆਂ ਹੋਈਆਂ ਨਵੀਆਂ। ਚਲੋ ਹੁਣ ਇਹਨੂੰ ਬਦਲਾਏ ਦਿੰਦੇ ਆ। ਪੁਰਾਣਾ ਤਾਂ ਖੋਲ੍ਹ ਆਹ, ਇਹਦਾ ਵੀ ਪਰਲੇ ਪਾਸੇ ਵਾਲਾ ਮੈਂ ਲਾਤਾ ਸੀਗਾ। ਤੇ ਹੁਣ ਆਪਾਂ ਆਹ ਬਸ ਇਹਦਾ ਕਿਆ ਕਰਨਾ ਹੁੰਦਾ ਆ, ਜੇ ਲਾਈਨ ਆਪਾਂ ਟਾਇਰਾਂ ਦੀ ਲਾਈਨ ਹਿੱਲਣ ਤੋਂ ਕਿਆ ਕਰਨਾ ਹੁੰਦਾ ਆ, ਜਿਹੜਾ ਆਹ ਨਟ ਆ ਇਹਨੂੰ ਨਹੀਂ ਮੂਵ ਕਰਨਾ ਜਮਾਂ ਹੀ। ਮੈਂ ਦੇਖ ਲਿਆ ਨਟ, ਆਹ ਨਟ ਨਾ, ਆਹ ਜਿੱਥੇ ਹੈਗਾ ਆ ਇਹਨੂੰ ਉੱਥੇ ਹੀ ਰਹਿਣ ਦੇਣਾ, ਠੀਕ ਹੈ ਨਾ। ਇਹ ਤੋਂ ਬਾਅਦ ਹੁਣ ਜਿਵੇਂ ਆਪਾਂ ਕੱਸਤਾ, ਇੱਕ ਮਿੰਟ, ਇਹਨੂੰ ਕੱਸਦੇ ਜਾ ਰਹੇ ਆ, ਨਹੀਂ ਫਿਰ ਗੱਡੀ ਦੀ ਅਲਾਈਨਮੈਂਟ ਸੈੱਟ ਕਰਨੀ ਪੈਣੀ ਆ। ਇਹ ਜਿਵੇਂ ਹੁਣ ਆਹ ਆ ਗਿਆ, ਇਹ ਅਸਲ 'ਚ ਇੱਥੇ ਰਹਿਣਾ ਇਹਨੇ, ਇੱਥੇ, ਇੱਥੇ। ਆਪਾਂ ਕਿਆ ਕਰਨਾ, ਇਹ ਨਟ ਨੂੰ ਨਾਲ ਮਿਲਾਉਣਾ ਇਹਨੇ ਪੂਰਾ ਇਹਦੇ ਇੱਥੇ ਫੜ ਕੇ ਇਹਨੂੰ।
ਪਹਿਲਾਂ ਉਹ 'ਚ ਪਾ ਦੇ।
ਬਸ ਨਟ ਨਾਲ ਮਿਲ ਗਿਆ। ਹਾਂ, ਇਹਨੂੰ ਆਪਾਂ ਇਹਦੇ 'ਚ ਪਾ ਕੇ ਬਸ ਨਟ ਨੂੰ ਖਿੱਚ ਦੇਣਾ। ਲਓ ਜੀ, ਉਹ ਨਟ ਨੂੰ ਮਾੜਾ ਜਿਹਾ ਟਾਈਟ ਕਰ ਦੇਣਾ ਇਹਨੂੰ ਬਸ, ਤਾਂ ਅਲਾਈਨਮੈਂਟ ਸੈੱਟ ਰਹਿਣੀ ਆ। ਨਹੀਂ ਗੱਡੀ ਲਾਈਨ ਟਾਇਰ ਬਾਹਰ ਨੂੰ ਹੋ ਜਾਣੇ, ਅੰਦਰ ਨੂੰ ਹੋ ਜਾਣੇ, ਉਹ ਟਾਇਰ ਖਾਊ ਗੱਡੀ। ਬਸ ਇੰਨਾ ਹੀ ਕੰਮ ਸੀਗਾ।
ਲਿਆ ਲਿਆ ਗੱਡੀ ਗਾਹਾਂ।
ਕਰਨ ਨੂੰ ਭੇਜਿਆ ਸੀਗਾ ਗੱਡੀ ਦਾ ਡਰਾਈਵ ਟੈਸਟ ਕਰਨ, ਤੇ ਮੇਜਰ ਨੇ ਕਰਤੀ ਹੈ ਫਿਕਸ ਗੱਡੀ। ਮੈਂ ਪ੍ਰੈਸ ਕਰੀ ਸੀ ਆਨਲਾਈਨ ਆਰਡਰ, ਮੈਂ ਕਿਹਾ ਨਾਲੇ ਤੂੰ ਕਲੈਕਟ ਕਰ ਲਿਆ, ਨਾਲੇ ਦੇਖ ਲੈ ਵੀ ਹਾਂ ਗੱਡੀ ਹੁਣ ਸਹੀ ਚੱਲ ਰਹੀ ਹੈ, ਜਿਹੜੀ ਆਵਾਜ਼ਾਂ ਵੂਜਾਂ ਜਿਹੀਆਂ ਕਰਦੀ ਸੀ ਵੀ ਉਹ ਠੀਕ ਨੇ।
ਉਹ ਤਾਂ ਕਿਤੇ ਜਾ, ਕਰਨ, ਕਿੱਦਾਂ ਲੱਗੀ ਡਰਾਈਵਿੰਗ?
ਸਹੀ ਹੈ।
ਸਟੀਅਰਿੰਗ ਸਹੀ ਆ ਤੇ ਬਾਕੀ ਬ੍ਰੇਕ ਆਵਾਜ਼ ਕਰਨ ਹਟ ਗਏ?
ਬ੍ਰੇਕ ਮੈਂ ਮਾਰੀ ਸੀ ਅੱਜ।
ਹੈਂ?
ਬ੍ਰੇਕ ਮੈਂ ਮਾਰ ਰਿਹਾ ਸੀ ਅੱਜ, ਸਹੀ ਆ।
ਇਹ ਗੱਲ ਹੋ ਗਈ ਹੈ ਨਾ।
ਮਤਲਬ ਟਾਇਰਾਂ ਦੀ ਜਿਹੜੀ ਆਵਾਜ਼ ਆਉਂਦੀ ਹੈ ਠੀਕ ਹੈ। ਬਸ ਫਿਰ ਇਹਦਾ ਮਤਲਬ ਤੁਸੀਂ ਥੋੜੀ ਬਹੁਤੀ ਮਕੈਨਿਕੀ ਜਾਣਦੇ ਹੋ।
ਲਓ ਜੀ, ਕਰਨ ਨੇ ਗੱਡੀ ਦੀ ਰਿਪੋਰਟ ਦੇ ਦਿੱਤੀ, ਓਕੇ ਹੈ ਨਾ। ਪ੍ਰੈਸ ਵੀ ਲਿਆਂਦੀ, ਨਾਲੇ ਘੁੰਮ ਆਇਆ, ਨਾਲੇ ਗੱਡੀ ਦਾ ਟੈਸਟ ਲਿਆ ਆ। ਕਹਿੰਦਾ ਵੀ ਗੱਡੀ ਠੀਕ ਹੋ ਗਈ, ਬ੍ਰੇਕ ਵੀ ਸਹੀ ਹੋ ਗਈ, ਸਟੀਅਰਿੰਗ ਵੀ ਕਹਿੰਦਾ ਹੁਣ ਠੀਕ ਆ। ਚਲੋ ਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਸਭ ਨੂੰ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।